ਇਹ ਹੈ ਜੀ ਝੋਨੇ ਦੀ ਵਰਾਇਟੀ ਪੂਸਾ ਬਾਸਮਤੀ 1985। ਇਹ ਕਿਸਮ ਜਿਹੜੀ ਹੈ ਪਿਛਲੇ 1-2 ਸਾਲ ਤੋਂ ਨਵੀਂ ਲਾਂਚ ਕੀਤੀ ਹੈ ਜੀ ਪੂਸਾ ਯੂਨੀਵਰਸਿਟੀ ਨੇ, ਅਤੇ ਇਹ ਜਿਹੜੀ ਵਰਾਇਟੀ ਹੈ ਇਹ 1509 ਅਤੇ 1692 ਵਰਾਇਟੀਆਂ ਦੇ ਨਾਲੋਂ ਸੋਧ ਕੇ ਬਣਾਈ ਗਈ ਹੈ, ਅਤੇ ਇਹ ਵੀ ਪੱਕਣ ਦੇ ਲਈ ਤਕਰੀਬਨ 90 ਦਿਨ ਦਾ ਸਮਾਂ ਲੈਂਦੀ ਹੈ। 30 ਕੁ ਦਿਨ, 25 ਤੋਂ 30 ਦਿਨ ਦੀ ਪਨੀਰੀ ਲਗਾ ਕੇ ਚੱਲੋ ਅਤੇ 90 ਦਿਨ ਖੇਤ ਦੇ ਵਿੱਚ ਲੈਂਦੀ ਹੈ, ਅਤੇ ਇਹਦਾ ਜਿਹੜਾ ਝਾੜ ਹੈ ਉਹ 24 ਤੋਂ 25 ਕੁਇੰਟਲ ਪਰ ਏਕੜ ਦਾ ਜੀ। ਪਿਛਲੀ ਵਾਰ 21 ਤੋਂ 22 ਕੁਇੰਟਲ ਦਾ ਝਾੜ ਰਿਹਾ ਸੀਗਾ। ਅਤੇ ਪਿਛਲੀ ਵਾਰ ਇਹ ਦਿੱਕਤ ਆਈ ਸੀਗੀ, ਜਿਹੜੀ ਸਤੰਬਰ ਮਹੀਨੇ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਜ਼ੋਰਦਾਰ ਬਰਸਾਤ ਪਈ, ਉਸ ਦੇ ਨਾਲ ਇਹ ਵਰਾਇਟੀ ਡਿੱਗ ਗਈ ਸੀ। ਇੱਕ ਕਾਰਨ ਇਹ ਵੀ ਸੀ ਕਿ ਇਹਦੇ ਵਿੱਚ ਜਿਹੜਾ ਇਹ ਖਾਦ ਜਿਹੜੀ ਆ ਉਹ ਜ਼ਿਆਦਾ ਦਿੱਤੀ ਗਈ ਪਰ ਏਕੜ ਦੇ ਹਿਸਾਬ ਦੇ ਨਾਲ। ਉਸ ਦਾ ਕਾਰਨ ਇਹ ਸੀ ਕਿ ਇੱਕ ਤਾਂ ਆਪਾਂ ਜਿਹੜੀ ਹੈ ਮੱਕੀ ਦੀ ਖੇਤੀ ਕਰ ਰਹੇ ਹਾਂ, ਮੱਕੀ ਦੇ ਖੇਤਾਂ ਦੇ ਵਿੱਚ ਲਗਾਤਾਰ ਗਿੱਲ ਰਹਿੰਦੀ ਹੈ, ਅਤੇ ਫਿਰ ਜਦੋਂ ਮੱਕੀ ਦੇ ਖੇਤਾਂ ਦੇ ਵਿੱਚ ਆਪਾਂ ਕੱਦੂ ਕਰਕੇ ਝੋਨਾ ਲਗਾਉਂਦੇ ਹਾਂ ਤਾਂ ਉਹਦੇ ਵਿੱਚ ਦਿੱਕਤ ਇਹ ਆਉਂਦੀ ਹੈ ਕਿ ਜਦੋਂ ਆਪਾਂ ਕੱਦੂ ਕਰਦੇ ਹਾਂ ਤਾਂ ਜਿਹੜੀ ਲੇਲੀ ਹੈ ਉਹ ਉੱਪਰਲੀ ਸਤ੍ਹਾ ਦੇ ਵਿੱਚ ਖੇਤ ਦੇ ਵਿੱਚ ਜਿਹੜੀ ਆ ਉਹ ਬਣ ਜਾਂਦੀ ਹੈ, ਅਤੇ ਫਿਰ ਉਹ ਬਣਨ ਦੇ ਨਾਲ ਆਪਾਂ ਜਿੰਨਾ ਵੀ ਮਰਜ਼ੀ ਰੇਹ ਪਾ ਲਈਏ ਅਤੇ ਫਸਲ ਜਿਹੜੀ ਆ ਆਪਣੀ ਉਹ ਐਂ ਲੱਗਦੀ ਹੈ ਵੀ ਕਮਜ਼ੋਰ ਹੈ, ਇਹਦੇ ਵਿੱਚ ਜਿਹੜਾ ਇਹ ਪੂਰਾ ਯੂਰੀਆ ਨਹੀਂ ਗਿਆ। ਤਾਂ ਫਿਰ ਕਿਸਾਨ ਕੀ ਕਰਦੇ ਨੇ, ਜ਼ਿਆਦਾ ਯੂਰੀਆ ਪਾਉਣ ਲੱਗ ਜਾਂਦੇ ਨੇ, ਅਤੇ ਫਿਰ ਉਹ ਜਿਹੜੀ ਫਸਲ ਹੈ ਬਾਅਦ ਦੇ ਵਿੱਚ ਆ ਕੇ ਆਪਣੇ ਆਪ ਜਦੋਂ ਖੇਤਾਂ ਨੂੰ ਪਾਣੀ ਜਿਹੜਾ ਆਪਾਂ ਸੁਕਾ ਦਿੰਦੇ ਹਾਂ ਖੇਤ ਦਾ, ਤਾਂ ਫਿਰ ਆਪਣੇ ਆਪ ਜਿਹੜੀ ਹੈ ਸਮੇਂ ਦੇ ਨਾਲ ਉਹ ਠੀਕ ਹੋ ਜਾਂਦੇ ਨੇ। ਪਿਛਲੀ ਵਾਰ ਵੀ ਸਾਡੇ ਨਾਲ ਵੀ ਇਹੀ ਹੋਇਆ, ਅਸੀਂ ਪਹਿਲਾਂ ਜਿਹੜਾ ਯੂਰੀਆ ਉਹ ਜ਼ਿਆਦਾ ਪਾਇਆ ਅਤੇ ਫਿਰ ਜਦੋਂ ਖੇਤਾਂ ਨੂੰ ਹਵਾ ਲਵਾਈ ਤਾਂ ਫਸਲ ਦੀ ਗਰੋਥ ਬਹੁਤ ਵਧੀਆ ਹੋਈ, ਅਤੇ ਦੂਜੀਆਂ ਆਂਢੀ ਗੁਆਂਢੀਆਂ ਦੀਆਂ ਜਿਹੜੀਆਂ ਝੋਨੇ ਦੀਆਂ ਜਿਹੜੀਆਂ ਵੀ ਕਿਸਮਾਂ ਸੀਗੀਆਂ ਉਹਨਾਂ ਦੇ ਨਾਲੋਂ ਦੁੱਗਣੀ ਗਰੋਥ ਜਿਹੜੀ ਉਹਦੀ ਨਜ਼ਰ ਆਉਣ ਲੱਗ ਗਈ ਸੀਗੀ, ਅਤੇ 1847 ਜਿੰਨਾ ਕੱਦ ਕਰ ਗਈ ਸੀਗੀ ਇਹ 1985। ਵੈਸੇ 1847 ਦਾ ਕੱਦ ਜ਼ਿਆਦਾ ਏ ਅਤੇ ਇਹਦਾ ਕੱਦ ਥੋੜ੍ਹਾ ਘੱਟ ਹੈ, ਪਰ ਫਿਰ ਵੀ ਖਾਦ ਦਾ ਲਗਾ ਲਓ ਵੀ ਖਾਦ ਜ਼ਿਆਦਾ ਪੈਣ ਕਰਕੇ ਉਹਦਾ ਜਿਹੜਾ ਕੱਦ ਹੈ ਉਹ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ, ਇਸੇ ਕਾਰਨ ਉਹ ਡਿੱਗ ਗਈ ਸੀਗੀ। ਇਸੇ ਲਈ ਜਿਹੜਾ ਹੁਣ ਸਹੀ ਸਮਾਂ ਏ, ਜਦੋਂ ਝੋਨੇ ਦਾ ਨਿਸਾਰਾ ਸ਼ੁਰੂ ਨਹੀਂ ਹੁੰਦਾ, ਉਸ ਸਮੇਂ ਤੋਂ ਪਹਿਲਾਂ ਆਪਾਂ ਜਿੰਨਾ ਖੇਤ ਦੇ ਵਿੱਚ ਪਾਣੀ ਸੁਕਾ ਕੇ ਜਿਹੜਾ ਲਗਾਵਾਂਗੇ ਉਹਦਾ ਆਪਾਂ ਨੂੰ ਕਿਤੇ ਨਾ ਕਿਤੇ ਬੈਨੀਫਿਟ ਮਿਲਦਾ। ਇਸ ਦੇ ਨਾਲ ਜਿਹੜੀ ਹੈ ਸੁੰਡੀ ਦਾ ਅਟੈਕ ਵੀ ਘੱਟ ਹੁੰਦਾ, ਫੰਗਸ ਵੀ ਘੱਟ ਪੈਂਦੀ ਹੈ, ਅਤੇ ਅੱਗੇ ਚੱਲ ਕੇ ਜਿਹੜੀ ਆਪਾਂ ਨੂੰ ਤੇਲੇ ਦੀ ਸਮੱਸਿਆ ਵੀ ਬਹੁਤ ਘੱਟ ਆਉਂਦੀ ਹੈ। ਇਸ ਲਈ ਹੁਣ ਬਹੁਤ ਵਧੀਆ ਸਮਾਂ ਚੱਲ ਰਿਹਾ। ਇਹ ਜਿਹੜੀ ਵਰਾਇਟੀ ਹੈ ਇਹਨੂੰ ਤਕਰੀਬਨ ਅੱਜ 30 ਦਿਨ ਹੋ ਚੁੱਕੇ ਨੇ ਲੱਗੀ ਨੂੰ। ਖਾਦ ਇਹਦੇ ਵਿੱਚ ਆਪਾਂ ਤਿੰਨ ਕਿਸ਼ਤਾਂ ਦੇ ਵਿੱਚ ਪਾਈ ਹੈ ਜੀ, ਤਕਰੀਬਨ 1.5 ਤੋਂ 2 ਥੈਲੇ ਇਸ ਵਾਰ ਪਰ ਏਕੜ ਦੇ ਪਾਏ ਨੇ। ਪਰ ਹਲੇ ਵੀ ਜਿਹੜੇ ਆਂਢੀ ਗੁਆਂਢੀ ਕਹਿੰਦੇ ਨੇ ਕਿ ਇਸ ਵਾਰ ਲੱਗਦਾ ਇਹ ਫਸਲ ਕਮਜ਼ੋਰ ਰਹਿ ਗਈ, ਇਸ ਦੇ ਵਿੱਚ ਹੋਰ ਕੋਈ ਖਾਦ ਪਾਓ ਜਾਂ ਫਿਰ ਬੂਟਾ ਕਰਾਉਣ ਵਾਲਾ ਕੋਈ ਹੋਰ ਨਿਊਟਰੈਂਟ ਵਗੈਰਾ, ਤੱਤ ਵਗੈਰਾ ਲਗਾ ਕੇ ਪਾਓ। ਪਰ ਹੁਣ ਆਪਾਂ ਇਹਦੇ ਵਿੱਚ ਖਾਦ ਪੂਰੀ ਕਰ ਚੁੱਕੇ ਹਾਂ, ਹੁਣ ਇਹਨੂੰ ਕੁਦਰਤ ਦੇ ਹਵਾਲੇ ਕਰਤਾ ਕਿ ਜਿਹੜੀ ਇਸਦੀ ਨੈਚੁਰਲ ਗਰੋਥ ਹੋਏਗੀ ਬਸ ਉਨੀ ਹੀ ਠੀਕ ਹੈ, ਕਿਉਂਕਿ ਜ਼ਿਆਦਾ ਰੇਹ ਪਾਉਣ ਦਾ ਵੀ ਫਿਰ ਬਾਅਦ ਦੇ ਵਿੱਚ ਨੁਕਸਾਨ ਨਹੀਂ ਹੁੰਦਾ, ਫਸਲ ਡਿੱਗ ਜਾਂਦੀ ਹੈ। ਪਰ ਪਾਣੀ ਹੁਣ ਅਸੀਂ ਨੇ ਇਹਦਾ ਬਿਲਕੁਲ ਸੁਕਾ ਦਿੱਤਾ ਜੀ। ਆਹ ਤੁਸੀਂ ਦੇਖ ਰਹੇ ਹੋ ਜੀ, ਇਹਦੀਆਂ ਜਿਹੜੀਆਂ ਸੂਖਸ਼ਮ ਜੜ੍ਹਾਂ ਨੇ ਬੂਟਿਆਂ ਦੀਆਂ, ਉਹ ਕਿਤੇ ਨਾ ਕਿਤੇ ਹੁਣ ਉੱਪਰ ਦਿਸਦੀਆਂ ਨੇ, ਚੱਲਣੀਆਂ ਸ਼ੁਰੂ ਹੋ ਗਈਆਂ ਅਤੇ ਇਹਦੀ ਜਿਹੜੀ ਰੰਗਤ ਹੈ ਉਹ ਵੀ ਵਧੀਆ ਹੋ ਗਈ। ਪਹਿਲਾਂ ਪੀਲੀ ਜਿਹੀ ਲੱਗਦੀ ਸੀਗੀ, ਕਾਰਨ ਇਹੀ ਸੀਗਾ ਕਿ ਕੱਦੂ ਕਰਨ ਦੇ ਨਾਲ ਜਿਹੜੀ ਉੱਪਰ ਲੇਲੀ ਬਣਦੀ ਹੈ, ਜ਼ਿਆਦਾ ਆਪਾਂ ਕੱਦੂ ਕਰਦੇ ਹਾਂ, ਰੂਟਾਵੀਟਰ ਦੇ ਨਾਲ ਕਰਦੇ ਹਾਂ ਜਾਂ ਫਿਰ ਲਿਫਟ ਵਾਲੀ ਹੈਰੋਂ ਦੇ ਨਾਲ ਕੱਦੂ ਕਰਨਾ ਪੈਂਦਾ ਏ। ਜਿੰਨਾ ਆਪਾਂ ਰਿੜਕੀ ਜਾਵਾਂਗੇ ਆਪਣੇ ਵਾਹਣ ਨੂੰ, ਉਨੀ ਲੇਅਰ ਬਣਦੀ ਆ, ਲੇਅਰ ਬਣਨ ਦੇ ਨਾਲ ਫਿਰ ਝੋਨਾ ਜਿਹੜਾ ਔਖਾ ਚੱਲਦਾ ਏ। ਆਹ ਖੂੰਜਿਆਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਖੂੰਜਿਆਂ ਦੇ ਉੱਤੇ ਬੂਟੇ ਵਧੀਆ ਗਰੋਥ ਦੇ ਵਿੱਚ ਦਿਖਦੇ ਨੇ, ਪਰ ਜਦੋਂ ਆਪਾਂ ਵਿੱਚ ਕੈਮਰਾ ਲੈ ਕੇ ਜਾਂਦੇ ਹਾਂ ਤਾਂ ਐਂ ਲੱਗਦਾ ਵੀ ਹਲੇ ਤੀਲਾ ਤੀਲਾ ਹੀ ਖੜ੍ਹਾ ਏ, ਪਰ ਟਾਈਮ ਦੇ ਹਿਸਾਬ ਨਾਲ ਇਹ ਬਿਲਕੁਲ ਠੀਕ ਹੋ ਜੂਗੀ। ਆਹ ਦੇਖੋ ਤੁਸੀਂ, ਇੱਦਾਂ ਦੀ ਗਲਤੀ ਨਹੀਂ ਕਰਨੀ ਹੈਗੀ। ਆਹ ਲਵੇ ਕਿਸਾਨ ਦਾ ਝੋਨਾ ਏ ਜੀ, ਹਲੇ ਆਪਣੇ ਨਾਲੋਂ ਕਾਫੀ ਅਗੇਤਾ ਲੱਗਿਆ ਹੋਇਆ ਏ। ਇਹ ਵੀ ਬਾਸਮਤੀ ਦੀ ਵਰਾਇਟੀ ਹੈ, ਇਹ ਵਰਾਇਟੀ ਹੈ ਜੀ 1847, ਪਰ ਹਲੇ ਤੱਕ ਇਹਦੇ ਵਿੱਚ ਪਾਣੀ ਸੁਕਾ ਰਹੇ ਨੇ ਪਰ ਸੁੱਕ ਨਹੀਂ ਰਿਹਾ। ਕਾਰਨ ਕੀ ਹੈ ਜੀ? ਪਹਿਲਾਂ ਹੀ ਜ਼ਿਆਦਾ ਖਾਦ ਪੈ ਚੁੱਕੀ ਹੈ, ਹਰਾ ਜਾਲਾ ਬਣ ਗਿਆ। ਹਰਾ ਜਾਲਾ ਜਦੋਂ ਵੀ ਬਣਦਾ ਇੱਕ ਕੱਦੂ ਜ਼ਿਆਦਾ ਹੋਇਆ ਹੋਇਆ ਏ। ਹਲੇ ਵੀ ਜਿਹੜਾ ਇਹ ਕਾਫੀ ਪੈਰ ਜਿਹੜਾ ਇਹ ਗੱਡ ਰਿਹਾ ਖੇਤ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ ਕਿੰਨੀ ਗਿੱਲਾ, ਕਿਤੇ ਨਾ ਕਿਤੇ ਜੜ੍ਹਾਂ ਵੀ ਦੇਖੋ ਤੁਸੀਂ, ਆਹ ਦੇਖ ਲਓ ਜੀ ਜੜ੍ਹਾਂ ਵੀ ਕਿਤੇ ਨਾ ਕਿਤੇ ਕਾਲੀਆਂ ਹੋਣੀਆਂ ਸ਼ੁਰੂ ਹੋ ਗਈਆਂ। ਤੁਸੀਂ ਇਹ ਗਲਤੀ ਨਾ ਕਰੋ, ਹੁਣ ਬਹੁਤ ਵਧੀਆ ਸਮਾਂ ਏ। ਜਦੋਂ ਨਸਾਰਾ ਹੋ ਗਿਆ ਉਦੋਂ ਤੁਸੀਂ ਪਾਣੀ ਨਹੀਂ ਸੁਕਾ ਸਕਦੇ, ਪਾਣੀ ਰੋਕ ਸਕਦੇ ਹੋ। ਸਿਰਫ ਹਫ਼ਤੇ ਤੋਂ ਲੈ ਕੇ 10 ਦਿਨ ਦੇ ਤੱਕ ਤੁਸੀਂ ਪਾਣੀ ਰੋਕ ਸਕਦੇ ਹੋ, ਕਿਉਂਕਿ ਫਿਰ ਝਾੜ ਦੇ ਉੱਤੇ ਅਸਰ ਪੈਂਦਾ ਏ। ਅਤੇ ਹੁਣ ਸਮਾਂ ਬਹੁਤ ਵਧੀਆ ਏ, ਇਸ ਵਾਰ ਬੱਦਲਵਾਈ ਵੀ ਕਾਫੀ ਬਣੀ ਹੋਈ ਹੈ, ਲਗਾਤਾਰ ਬੱਦਲਵਾਈ ਚੱਲ ਰਹੀ ਹੈ ਅਤੇ ਕਿਸੇ ਹੀ ਦਿਨ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਦਿਨ ਜਿਹੜੀ ਆ ਧੁੱਪ ਵਧੀਆ ਨਿਕਲਦੀ ਹੈ। ਜੇ ਇਹੀ ਧੁੱਪ ਆਪਣੇ ਖੇਤ ਦੀ ਮਿੱਟੀ ਦੇ ਉੱਤੇ ਪਊਗੀ ਤਾਂ ਉਹਦੀ ਆਪਣੇ ਝੋਨੇ ਦੀ ਜਿਹੜੀ ਗਰੋਥ ਹੈ ਉਹ ਵਧੀਆ ਹੋਊਗੀ ਅਤੇ ਬਿਮਾਰੀਆਂ ਘੱਟ ਆਉਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇਹੀ ਦੱਸਣਾ ਸੀਗਾ ਆਪਾਂ ਨੇ ਤੁਹਾਨੂੰ ਕਿ ਹੁਣ ਸਹੀ ਸਮਾਂ ਹੈ ਜੀ। ਸਪਰੇਹਾਂ ਨਾਲੋਂ ਵੀ ਜ਼ਰੂਰੀ ਕੰਮ ਇਹ ਹੈ ਕਿ ਤੁਸੀਂ ਆਪਣੇ ਖੇਤਾਂ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਬੰਦ ਕਰ ਦਿਓ, ਨਹੀਂ ਆਹ ਹਾਲ ਹੋਏਗਾ। ਦੇਖੋ ਜੀ, ਜਾਲਾ ਬਣ ਚੁੱਕਿਆ, ਜਾਲਾ ਬਣਨ ਦੇ ਨਾਲ ਫਿਰ ਬਹੁਤ ਵੱਡੀ ਦਿੱਕਤ ਆਉਂਦੀ ਹੈ, ਬਿਮਾਰੀਆਂ ਆਉਂਦੀਆਂ ਨੇ, ਪੱਤਾ ਲਪੇਟ ਆਉਂਦੀ ਹੈ, ਫੰਗਸ ਆਉਂਦੀ ਹੈ, ਤੇਲਾ ਆਉਂਦਾ ਏ ਅਤੇ ਫਿਰ ਉਹਨਾਂ ਨੂੰ ਉਹਦੀ ਰੋਕਥਾਮ ਕਰਨ ਦੇ ਲਈ ਕਾਫੀ ਜ਼ਿਆਦਾ ਖਰਚਾ ਜਿਹੜਾ ਕਿਸਾਨ ਨੂੰ ਕਰਨਾ ਪੈਂਦਾ ਏ। ਅਤੇ ਆਏ ਜੀ ਆਪਣਾ ਝੋਨਾ ਹਲੇ ਥੋੜ੍ਹਾ ਕਮਜ਼ੋਰ ਲੱਗ ਰਿਹਾ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਕਿਹੋ ਜਿਹਾ ਲੱਗ ਰਿਹਾ ਹੈ ਵੀਡੀਓ ਦੇ ਵਿੱਚ। ਆਹ ਸਾਰੇ ਖੇਤ ਨੇ ਲੱਗੇ ਹੋਏ, ਤਕਰੀਬਨ 3.5 ਏਕੜ ਲੱਗਿਆ ਹੋਇਆ ਜੀ ਝੋਨਾ। ਇਹੀ ਵਰਾਇਟੀ ਹੈ ਜੀ ਪੂਸਾ ਬਾਸਮਤੀ 1985, ਪਿਛਲੀ ਵਾਰ ਵੀ ਲਗਾਈ ਸੀਗੀ ਅਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਪਾਣੀ ਰੋਕਣ ਦੇ ਨਾਲ ਕੀ ਇਹਦੇ ਵਿੱਚ ਚਮਤਕਾਰੀ ਪ੍ਰਭਾਵ ਦੇਖਣ ਨੂੰ ਮਿਲਿਆ ਜਾਂ ਫਿਰ ਇਹ ਕਿ ਇਹ ਇੱਕ ਮਿੱਥੇ ਆ ਕਿ ਪਾਣੀ ਸੁਕਾ ਦਿਓ ਕਿ ਝੋਨੇ ਦੀ ਜਿਹੜੀ ਸਥਿਤੀ ਆ ਉਹ ਵਧੀਆ ਹੋ ਜਾਊਗੀ। ਉਮੀਦ ਆ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਹੋਰ ਕਿਸਾਨਾਂ ਤੱਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।